ਗਰੀਬ ਨਵਾਜ ਸੱਚੇ ਪਾਤਸ਼ਾਹ ਧੰਨ guru nanak dev ji ਸਭ ਦਾ ਭਲਾ ਕਰਦੇ ਹੋਏ ਅੱਗੇ ਚੱਲਦੇ ਜਾ ਰਹੇ ਨੇ। ਗੁਰੂ ਸਾਹਿਬ ਦੇ ਨਾਲ ਭਾਈ ਮਰਦਾਨਾ ਜੀ ਤੇ ਭਾਈ ਬਾਲਾ ਜੀ ਵੀ ਨੇ। ਗੁਰੂ ਸਾਹਿਬ ਨਗਰ ਦੇ ਬਾਹਰ-ਬਾਹਰ ਬਿਰਾਜਮਾਨ ਹੋਏ। ਜਿੱਥੇ ਉਹ ਬੈਠੇ ਉਹ ਇੱਕ ਖੱਤਰੀ ਦਾ ਬਾਗ ਸੀ। ਉਹ ਖੱਤਰੀ ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਦਰਸ਼ਨ ਕਰਨ ਵਾਸਤੇ ਆਇਆ। ਉਸਨੇ ਆ ਕੇ ਗੁਰੂ ਸਾਹਿਬ ਨੂੰ ਨਮਸਕਾਰ ਕੀਤੀ ਤੇ ਗੁਰੂ ਸਾਹਿਬ ਦੇ ਕੋਲ ਬੈਠ ਗਿਆ ਤੇ ਉਹਨਾਂ ਦੇ ਬਚਨ ਸੁਣਨ ਲੱਗਾ। ਗੁਰੂ ਸਾਹਿਬ ਦੇ ਬਚਨ ਸੁਣ ਕੇ ਉਹਦਾ ਹਿਰਦਾ ਸ਼ਾਂਤ ਹੋ ਗਿਆ, ਉਹਦਾ ਮਨ ਸ਼ੁੱਧ ਹੋ ਗਿਆ, ਉਹਦੀ ਭਾਵਨਾ ਗੁਰੂ ਸਾਹਿਬ ਦੇ ਪ੍ਰਤੀ ਬਹੁਤ ਵੱਧ ਗਈ। ਉਹ ਖੱਤਰੀ ਰੋਜ਼ ਗੁਰੂ ਸਾਹਿਬ ਦੇ ਦਰਸ਼ਨਾਂ ਵਾਸਤੇ ਆਉਣ ਲੱਗਾ। ਉਸ ਖੱਤਰੀ ਦਾ ਇੱਕ ਦੋਸਤ ਸੀ। ਜਦੋਂ ਉਹ ਗੁਰੂ ਸਾਹਿਬ ਦੇ ਦਰਸ਼ਨ ਕਰਨ ਵਾਸਤੇ ਆ ਰਿਹਾ ਸੀ, ਉਸ ਦਾ ਦੋਸਤ ਉਸ ਨੂੰ ਪੁੱਛਣ ਲੱਗਾ, ਤੂੰ ਕਿੱਥੇ ਜਾ ਰਿਹਾ ਹੈ? ਉਹ ਕਹਿਣ ਲੱਗਾ, ਤੂੰ ਹਰ ਰੋਜ਼ ਕਿੱਥੇ ਜਾਂਦਾ ਹੈ? ਤਾਂ ਉਹ ਖੱਤਰੀ ਸਿੱਖ ਕਹਿਣ ਲੱਗਾ, ਮੇਰੇ ਬਾਗ ਦੇ ਵਿੱਚ ਇੱਕ ਸੰਤ ਆਏ ਨੇ, ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ, ਜੋ ਇੱਕ ਮਹਾਂਪੁਰਖ ਨੇ, ਮੈਂ ਉਹਨਾਂ ਦੇ ਦਰਸ਼ਨਾਂ ਨੂੰ ਜਾਣਾ। ਉਸ ਦਾ ਦੋਸਤ ਕਹਿਣ ਲੱਗਾ, ਜੇ ਤੂੰ ਦਰਸ਼ਨਾਂ ਨੂੰ ਜਾਣਾ ਤਾਂ ਮੈਨੂੰ ਵੀ ਨਾਲ ਲੈ ਕੇ ਜਾਇਆ ਕਰ, ਮੈਂ ਵੀ ਉਹਨਾਂ ਦੇ ਦਰਸ਼ਨ ਕਰ ਲਵਾਂਗਾ। ਤਾਂ ਉਹ ਖੱਤਰੀ ਸਿੱਖ ਕਹਿਣ ਲੱਗਾ, ਮੈਂ ਤਾਂ ਜਾਣਾ ਹੀ ਹੁੰਦਾ, ਤੂੰ ਵੀ ਮੇਰੇ ਨਾਲ ਚੱਲ ਪਿਆ ਕਰ। ਉਹ ਖੱਤਰੀ ਤੇ ਉਹਦਾ ਦੋਸਤ ਗੁਰੂ ਸਾਹਿਬ ਦੇ ਦਰਸ਼ਨ ਕਰਨ ਵਾਸਤੇ ਚੱਲ ਪਏ। ਰਸਤੇ ਵਿੱਚ ਚਲਦਿਆਂ ਚਲਦਿਆਂ ਇੱਕ ਵੇਸ਼ਵਾ ਦਾ ਕੋਠਾ ਆਇਆ। ਖੱਤਰੀ ਸਿੱਖ ਦਾ ਦੋਸਤ ਕਹਿਣ ਲੱਗਾ, ਮਿੱਤਰਾ ਤੂੰ ਜਾ ਦਰਸ਼ਨਾਂ ਨੂੰ, ਮੈਂ ਥੋੜਾ ਸਮਾਂ ਰੁਕ ਕੇ ਆਨਾ। ਉਹ ਖੱਤਰੀ ਸਿੱਖ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਦਰਸ਼ਨ ਕਰਨ ਵਾਸਤੇ ਚਲਾ ਗਿਆ ਤੇ ਉਹਦਾ ਦੋਸਤ ਉਹ ਕੋਠੇ ਤੇ ਚਲਾ ਗਿਆ। ਹੁਣ ਦੋਨੋਂ ਮਿੱਤਰ ਰੋਜ਼ ਗੁਰੂ ਸਾਹਿਬ ਦੇ ਦਰਸ਼ਨ ਕਰਨ ਜਾਂਦੇ ਨੇ, ਪਰ ਜਦੋਂ ਵੇਸ਼ਵਾ ਦਾ ਕੋਠਾ ਆਉਂਦਾ ਤਾਂ ਦੋਨਾਂ ਦੇ ਰਾਹ ਬਦਲ ਜਾਂਦੇ ਨੇ। ਖੱਤਰੀ ਸਿੱਖ ਤਾਂ ਗੁਰੂ ਸਾਹਿਬ ਦੇ ਦਰਸ਼ਨ ਕਰਦਾ ਹੈ, ਪਰ ਉਹਦਾ ਦੋਸਤ ਵੇਸ਼ਵਾ ਦੇ ਕੋਠੇ ਤੇ ਚਲਾ ਜਾਂਦਾ ਹੈ। ਇਸ ਤਰ੍ਹਾਂ ਇਹ ਰੋਜ਼ ਕਰਨ ਲੱਗੇ। ਉਸ ਖੱਤਰੀ ਦਾ ਮਿੱਤਰ ਸੋਚਣ ਲੱਗਾ, ਮੈਂ ਬਹੁਤ ਗੰਦਾ ਕੰਮ ਕਰ ਰਿਹਾ, ਮੈਂ ਤਾਂ ਵੇਸ਼ਵਾ ਦੇ ਕੋਠੇ ਤੇ ਜਾਣਾ, ਪਰ ਮੇਰਾ ਮਿੱਤਰ ਗੁਰੂ ਸਾਹਿਬ ਦੇ ਦਰਸ਼ਨ ਕਰਦਾ ਹੈ, ਇਸ ਸ਼ਬਦ ਨੂੰ ਕਮਾਉਂਦਾ ਹੈ ਤੇ ਲਾਹਾ ਖੱਟਦਾ ਹੈ, ਪਰ ਮੇਰੇ ਪੱਲੇ ਤਾਂ ਕੂੜ ਹੀ ਹੈ। ਉਹ ਖੱਤਰੀ ਸਿੱਖ ਨੂੰ ਕਹਿਣ ਲੱਗਾ, ਅਸੀਂ ਕੱਲ੍ਹ ਨੂੰ ਇੱਕ ਥਾਂ ਤੇ ਮਿਲਾਂਗੇ, ਮੈਂ ਤਾਂ ਵੇਸਵਾ ਦੇ ਕੋਠੇ ਤੇ ਜਾਵਾਂਗਾ ਤੇ ਤੂੰ ਆਪਣੇ ਗੁਰੂ ਕੋਲ ਜਾਈਂ। ਅਸੀਂ ਆ ਕੇ ਇੱਕ ਥਾਂ ਤੇ ਮਿਲਾਂਗੇ ਤੇ ਇੱਕ ਦੂਜੇ ਨੂੰ ਦੱਸਾਂਗੇ ਕਿ ਅਸੀਂ ਅੱਜ ਕੀ ਖੱਟਿਆ। ਇਸ ਗੱਲ ਤੇ ਸਹਿਮਤ ਹੋ ਕੇ ਦੋਨੋਂ ਆਪਣੇ ਆਪਣੇ ਘਰ ਚਲੇ ਗਏ। ਅਗਲੇ ਦਿਨ ਉਹ ਸਿੱਖ ਗੁਰੂ ਸਾਹਿਬ ਦੇ ਦਰਸ਼ਨ ਕਰਨ ਨੂੰ ਚਲਾ ਗਿਆ ਤੇ ਉਹਦਾ ਮਿੱਤਰ ਉਹ ਵੇਸ਼ਵਾ ਦੇ ਕੋਠੇ ਤੇ ਚਲਾ ਗਿਆ। ਖੱਤਰੀ ਸਿੱਖ ਨੇ ਗੁਰੂ ਸਾਹਿਬ ਦੇ ਕੋਲ ਜਾ ਕੇ ਗੁਰਬਾਣੀ ਦਾ ਕੀਰਤਨ ਸੁਣਿਆ।
ਨਾਮ ਜਪਿਆ ਤੇ ਗੁਰੂ ਸਾਹਿਬ ਦਾ ਉਪਦੇਸ਼ ਸਰਵਣ ਕੀਤਾ। ਉਹਦਾ ਮਿੱਤਰ ਵੇਸ਼ਵਾ ਦੇ ਕੋਠੇ ਤੇ ਗਿਆ। ਵੇਸ਼ਵਾ ਦਾ ਕੋਠਾ ਬੰਦ ਹੋਣ ਕਰਕੇ ਉਹ ਉੱਥੇ ਚਲਾ ਗਿਆ ਜਿੱਥੇ ਦੋਨਾਂ ਨੇ ਮਿਲਣ ਵਾਸਤੇ ਜਗ੍ਹਾ ਨਿਯਤ ਕੀਤੀ ਸੀ। ਉਹਨਾਂ ਨੇ ਇੱਕ ਜਗ੍ਹਾ ਨਿਯਤ ਕੀਤੀ ਸੀ ਕਿ ਅਸੀਂ ਇੱਥੇ ਆ ਕੇ ਮਿਲਾਂਗੇ। ਉਹ ਉੱਥੇ ਹੀ ਪਹੁੰਚ ਗਿਆ। ਉਹ ਆਪਣੇ ਮਿੱਤਰ ਖੱਤਰੀ ਸਿੱਖ ਦਾ ਇੰਤਜ਼ਾਰ ਕਰਨ ਲੱਗਾ। ਉਹ ਬੈਠਿਆਂ ਬੈਠਿਆਂ ਜ਼ਮੀਨ ਵਿੱਚੋਂ ਮਿੱਟੀ ਪੁੱਟਣ ਲੱਗਾ। ਉੱਥੇ ਉਹਨੂੰ ਇੱਕ ਥੈਲਾ ਮਿਲਿਆ ਜਿਹਦੇ ਵਿੱਚ ਇੱਕ ਮੋਹਰ ਸੀ ਤੇ ਮੋਹਰ ਦੇ ਆਲੇ ਦੁਆਲੇ ਕੋਲੇ ਹੀ ਕੋਲੇ ਸਨ। ਉਹ ਕਹਿਣ ਲੱਗਾ, ਮੈਨੂੰ ਅੱਜ ਮੇਰੇ ਕਰਮਾਂ ਦਾ ਫਲ ਮਿਲਿਆ, ਮੈਨੂੰ ਸੋਨੇ ਦੀ ਮੋਹਰ ਮਿਲੀ। ਉਹ ਸੋਚਣ ਲੱਗਾ, ਜਦੋਂ ਮੇਰਾ ਦੋਸਤ ਆਏਗਾ ਮੈਂ ਉਸ ਨੂੰ ਦੱਸਾਂਗਾ ਕਿ ਮੈਨੂੰ ਇਸ ਸੋਨੇ ਦੀ ਮੋਹਰ ਮਿਲੀ ਹੈ, ਮੈਨੂੰ ਇਹ ਕਰਮਾਂ ਦਾ ਫਲ ਮਿਲਿਆ। ਪਰ ਖੱਤਰੀ ਸਿੱਖ ਨੇ ਗੁਰੂ ਸਾਹਿਬ ਦੇ ਦਰਸ਼ਨ ਕੀਤੇ, ਉਹਨਾਂ ਦਾ ਕੀਰਤਨ ਸੁਣਿਆ, ਗੁਰਬਾਣੀ ਸੁਣੀ। ਜਦੋਂ ਸਮਾਪਤੀ ਹੋਈ ਤਾਂ ਉਸਨੇ ਗੁਰੂ ਸਾਹਿਬ ਕੋਲ ਵਿਦਾਈ ਲਿੱਤੀ ਤੇ ਆਪਣੇ ਦੋਸਤ ਵੱਲ ਚੱਲ ਪਿਆ। ਉਹ ਉੱਧਰ ਚੱਲ ਪਿਆ ਜਿੱਥੇ ਦੋਨੋਂ ਦੋਸਤਾਂ ਨੇ ਜਗ੍ਹਾ ਨਿਯਤ ਕੀਤੀ ਸੀ, ਜਿੱਥੇ ਉਹਨਾਂ ਨੇ ਮਿਲਣਾ ਸੀ। ਰਸਤੇ ਵਿੱਚ ਆਂਦੇ-ਆਂਦੇ ਉਸ ਨੂੰ ਇੱਕ ਸੂਲ ਚੁੱਭੀ ਜੋ ਬੜੀ ਤਿੱਖੀ ਸੀ। ਇਸ ਨਾਲ ਉਸ ਨੂੰ ਬੜੀ ਪੀੜ ਹੋਈ ਤੇ ਉਸਨੇ ਜਲਦੀ ਨਾਲ ਇੱਕ ਕੱਪੜਾ ਫਾੜਿਆ ਤੇ ਆਪਣੇ ਪੈਰ ਨੂੰ ਬੰਨ੍ਹ ਲਿਆ। ਉਹ ਬੜੀ ਮੁਸ਼ਕਲ ਦੇ ਨਾਲ ਉੱਥੇ ਪਹੁੰਚਿਆ ਜਿੱਥੇ ਉਹਦਾ ਦੋਸਤ ਬੈਠਾ ਇੰਤਜ਼ਾਰ ਕਰ ਰਿਹਾ ਸੀ। ਜਦੋਂ ਉਸਦੇ ਦੋਸਤ ਨੇ ਦੇਖਿਆ ਕਿ ਮੇਰਾ ਦੋਸਤ ਬੜੇ ਪੀੜਾ ਵਿੱਚ ਹੈ ਤੇ ਉਸਨੇ ਆਪਣੇ ਪੈਰ ਤੇ ਕੱਪੜਾ ਬੰਨ੍ਹਿਆ ਹੋਇਆ ਹੈ, ਤਾਂ ਉਹ ਪੁੱਛਣ ਲੱਗਿਆ, ਕੀ ਹੋਇਆ? ਤਾਂ ਉਸ ਖੱਤਰੀ ਸਿੱਖ ਨੇ ਕਿਹਾ ਕਿ ਜਦੋਂ ਮੈਂ ਗੁਰੂ ਸਾਹਿਬ ਤੋਂ ਵਿਦਾਇਗੀ ਲੈ ਕੇ ਵਾਪਸ ਆ ਰਿਹਾ ਸੀ ਤਾਂ ਮੈਨੂੰ ਰਸਤੇ ਵਿੱਚ ਇੱਕ ਕੰਡਾ ਚੁੱਭਿਆ। ਉਹ ਕੰਡਾ ਬੜਾ ਤਿੱਖਾ ਸੀ, ਇਹਦੇ ਕਰਕੇ ਮੈਨੂੰ ਬੜੀ ਦਰਦ ਹੋਈ। ਇਹ ਦੇਖ ਕੇ ਉਹਦਾ ਦੋਸਤ ਬੜਾ ਖਿੜਖੜਾ ਕੇ ਹੱਸਣ ਲੱਗ ਪਿਆ। ਉਸਨੇ ਕਿਹਾ, ਤੂੰ ਗੁਰੂ ਸਾਹਿਬ ਦੇ ਦਰਸ਼ਨ ਕੀਤੇ ਤੇ ਤੈਨੂੰ ਕੀ ਮਿਲਿਆ? ਦੁੱਖ, ਦਰਦ। ਪਰ ਤੂੰ ਇੱਧਰ ਦੇਖ, ਮੈਂ ਵੇਸ਼ਵਾ ਦਾ ਸੰਗ ਕਰਦਾ ਰਿਹਾ ਤੇ ਮੈਨੂੰ ਕੀ ਮਿਲਿਆ? ਆਹ ਦੇਖ, ਮੈਨੂੰ ਸੋਨੇ ਦੀ ਮੋਹਰ ਮਿਲੀ। ਦੋਨਾਂ ਮਿੱਤਰਾਂ ਨੇ ਆਪਸ ਵਿੱਚ ਵਿਚਾਰ ਕੀਤੀ ਕਿ ਕਿਹੜਾ ਵਧੀਆ ਹੈ, ਚੰਗੇ ਕਰਮ ਕਰਨ ਵਾਲਾ ਜਾਂ ਮੰਦੇ ਕਰਮ ਕਰਨ ਵਾਲਾ। ਉਹਨਾਂ ਦੋਨਾਂ ਨੇ ਸੋਚਿਆ ਕਿ ਇਹ ਗੱਲ ਅਸੀਂ ਗੁਰੂ ਸਾਹਿਬ ਕੋਲ ਹੀ ਪੁੱਛ ਲੈਂਦੇ ਹਾਂ। ਤਾਂ ਉਹ ਦੋਸਤ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਕੋਲ ਗਏ ਤੇ ਉਹਨਾਂ ਨੇ ਸਾਰੀ ਗੱਲ ਖੋਲ੍ਹ ਕੇ ਦੱਸੀ। ਉਸ ਖੱਤਰੀ ਦਾ ਮਿੱਤਰ ਕਹਿਣ ਲੱਗਿਆ, ਗੁਰੂ ਸਾਹਿਬ, ਮੈਂ ਤਾਂ ਵੇਸ਼ਵਾ ਦੇ ਕੋਠੇ ਤੇ ਜਾਂਦਾ ਸੀ, ਆਹ ਦੇਖੋ ਮੈਨੂੰ ਇੱਕ ਸੋਨੇ ਦੀ ਮੋਹਰ ਮਿਲੀ। ਤਾਂ ਉਹ ਖੱਤਰੀ ਕਹਿਣ ਲੱਗਿਆ, ਗੁਰੂ ਸਾਹਿਬ, ਮੈਂ ਤਾਂ ਨਿੱਤ ਤੁਹਾਡੇ ਕੋਲ ਆਉਂਦਾ, ਤੁਹਾਡੇ ਦਰਸ਼ਨ ਕਰਦਾ, ਤੁਹਾਡਾ ਕੀਰਤਨ ਸੁਣਦਾ, ਤੁਹਾਡਾ ਉਪਦੇਸ਼ ਗ੍ਰਹਿਣ ਕਰਦਾ, ਪਰ ਮੈਂ ਰਸਤੇ ਵਿੱਚ ਜਦੋਂ ਜਾ ਰਿਹਾ ਸੀ ਤਾਂ ਮੈਨੂੰ ਸ਼ੂਲ ਚੁੱਭਿਆ, ਮੈਨੂੰ ਬੜਾ ਦੁੱਖ ਹੋਇਆ। ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਦੋਨਾਂ ਦੀ ਗੱਲ ਸੁਣੀ ਤੇ ਉਹਨਾਂ ਨੇ ਉਹਨਾਂ ਨੂੰ ਉੱਤਰ ਦਿੱਤਾ।
ਗੁਰੂ ਸਾਹਿਬ ਖੱਤਰੀ ਦੇ ਮਿੱਤਰ ਨੂੰ ਕਹਿਣ ਲੱਗੇ, ਤੂੰ ਪਿਛਲੇ ਜਨਮਾਂ ਵਿੱਚ ਇੱਕ ਸਾਧੂ ਦੀ ਮਦਦ ਕੀਤੀ ਸੀ। ਤੂੰ ਉਸ ਸਾਧੂ ਨੂੰ ਇੱਕ ਮੋਹਰ ਦਿੱਤੀ ਸੀ, ਜਿਸ ਦੇ ਬਦਲੇ ਤੈਨੂੰ ਇਸ ਜਨਮ ਵਿੱਚ ਬੜੀਆਂ ਸਾਰੀਆਂ ਸੋਨੇ ਦੀਆਂ ਮੋਹਰਾਂ ਮਿਲਣੀਆਂ ਸਨ। ਪਰ ਇਸ ਜਨਮ ਵਿੱਚ ਤੂੰ ਗੰਦਾ ਕਰਮ ਕੀਤਾ, ਵੇਸ਼ਵਾ ਦੇ ਕੋਠੇ ਤੇ ਜਾਣ ਲੱਗ ਪਿਆ। ਉਸ ਮੰਦੇ ਕਰਮ ਦੇ ਕਰਕੇ ਜਦੋਂ ਤੂੰ ਮਿੱਟੀ ਨੂੰ ਪੁੱਟਿਆ ਤਾਂ ਤੈਨੂੰ ਇੱਕ ਮੋਹਰ ਮਿਲੀ। ਮਿਲਣੀਆਂ ਤਾਂ ਤੈਨੂੰ ਬੜੀਆਂ ਮੋਹਰਾਂ ਸੀ, ਪਰ ਉਹ ਸਾਰੀਆਂ ਮੋਹਰਾਂ ਕੋਲੇ ਦੇ ਵਿੱਚ ਤਬਦੀਲ ਹੋ ਗਈਆਂ। ਤੈਨੂੰ ਇੱਕ ਮੋਹਰ ਮਿਲੀ ਜਿਹੜੀ ਤੂੰ ਸਾਧੂ ਨੂੰ ਦਿੱਤੀ ਸੀ। ਜਿਹੜਾ ਵੀ ਅਸੀਂ ਕਰਮ ਕਰਦੇ ਹਾਂ, ਸਾਨੂੰ ਉਹਦਾ ਫਲ ਜ਼ਰੂਰ ਮਿਲਦਾ ਹੈ। ਕਰਮੀ ਆਪੋ ਆਪਣੀ ਕੇ ਨੇੜੇ ਕਹਿ ਦੂਰ। ਆਪਣੇ ਕੀਤੇ ਹੋਏ ਕਰਮਾਂ ਦੇ ਅਨੁਸਾਰ ਹੀ ਉਸ ਨੂੰ ਫਲ ਮਿਲਦਾ ਹੈ। ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਹੁਣ ਉਸ ਖੱਤਰੀ ਸਿੱਖ ਨੂੰ ਕਹਿਣ ਲੱਗੇ। ਗੁਰੂ ਸਾਹਿਬ ਕਹਿਣ ਲੱਗੇ, ਸਿੱਖਾ, ਤੈਨੂੰ ਆਉਣ ਵਾਲੇ ਸਮੇਂ ਵਿੱਚ ਫਾਂਸੀ ਮਿਲਣੀ ਸੀ, ਤੈਨੂੰ ਫਾਂਸੀ ਦੇ ਕੇ ਮਾਰ ਦੇਣਾ ਸੀ, ਪਰ ਤੂੰ ਇਸ ਜਨਮ ਵਿੱਚ ਚੰਗੇ ਕਰਮ ਕੀਤੇ, ਆਪਣੇ ਗੁਰੂ ਦੇ ਦਰਸ਼ਨ ਕਰਨ ਵਾਸਤੇ ਜਾਣ ਲੱਗ ਪਿਆ, ਗੁਰੂ ਸਾਹਿਬ ਦੀ ਸਿੱਖਿਆ ਨੂੰ ਸੁਣਨ ਲੱਗ ਪਿਆ, ਗੁਰੂ ਸਾਹਿਬ ਦਾ ਕੀਰਤਨ ਸੁਣਨ ਲੱਗ ਪਿਆ, ਉਹਨਾਂ ਦੇ ਉਪਦੇਸ਼ ਨੂੰ ਕਮਾਉਣ ਲੱਗ ਪਿਆ। ਤੇਰਾ ਜਿਹੜਾ ਬੜਾ ਵੱਡਾ ਪਾਪ ਸੀ, ਜਿਹਦੇ ਕਰਕੇ ਤੈਨੂੰ ਬੜਾ ਦੁੱਖ ਮਿਲਦਾ, ਉਹ ਵੱਡਾ ਦੁੱਖ ਛੋਟੇ ਜਿਹੇ ਦੁੱਖ ਵਿੱਚ ਬਦਲ ਗਿਆ। ਤੈਨੂੰ ਫਾਂਸੀ ਦੀ ਜਗ੍ਹਾ ਛੋਟੀ ਸੂਲੀ ਵੱਜੀ ਤੇ ਤੇਰਾ ਦੁੱਖ ਕਟਿਆ ਗਿਆ। ਉਸ ਸਿੱਖ ਖੱਤਰੀ ਦੇ ਮਿੱਤਰ ਨੇ ਪਿਛਲੇ ਜਨਮਾਂ ਵਿੱਚ ਚੰਗਾ ਕਰਮ ਕੀਤਾ, ਉਸ ਨੂੰ ਇਸ ਜਨਮ ਵਿੱਚ ਉਸ ਦਾ ਬਹੁਤ ਵੱਡਾ ਫਲ ਮਿਲਣਾ ਸੀ। ਉਸ ਨੇ ਇਸ ਜਨਮ ਵਿੱਚ ਗੰਦੇ ਕਰਮ ਕੀਤੇ ਤਾਂ ਉਹ ਫਲ ਬਹੁਤ ਘਟ ਗਿਆ। ਤੇ ਜਿੱਥੇ ਸਿੱਖ ਨੇ ਪਿਛਲੇ ਜਨਮਾਂ ਵਿੱਚ ਬੜੇ ਬੁਰੇ ਕਰਮ ਕੀਤੇ ਸੀ, ਜਿਸ ਨਾਲ ਉਹਦਾ ਬੜਾ ਬੁਰਾ ਹੋਣਾ ਸੀ, ਉਸ ਨੂੰ ਮੌਤ ਮਿਲਣੀ ਸੀ, ਉਸ ਨੇ ਇਸ ਜਨਮ ਵਿੱਚ ਚੰਗੇ ਕਰਮ ਕੀਤੇ। ਉਸ ਨੇ ਗੁਰੂ ਸਾਹਿਬ ਦੇ ਦਰਸ਼ਨ ਕੀਤੇ ਤੇ ਉਹਨਾਂ ਦੀ ਸਿੱਖਿਆ ਕਮਾਈ। ਇਹਨਾਂ ਚੰਗੇ ਕਰਮਾਂ ਕਰਕੇ ਪਿਛਲੇ ਜਨਮਾਂ ਦਾ ਜਿਹੜਾ ਪਾਪ ਸੀ ਉਹ ਕੱਟਿਆ ਗਿਆ। ਸਾਨੂੰ ਇਸ ਗੱਲ ਤੋਂ ਇਹ ਸਮਝ ਲੱਗਦੀ ਹੈ ਕਿ ਦੁੱਖ ਸੁੱਖ ਸਾਨੂੰ ਆਪਣੇ ਕਰਮਾਂ ਅਨੁਸਾਰ ਮਿਲਦੇ ਨੇ। ਇਸ ਜਨਮ ਵਿੱਚ ਜੋ ਵੀ ਅਸੀਂ ਚੰਗੇ ਜਾਂ ਮੰਦੇ ਕਰਮ ਕਰਾਂਗੇ, ਸਾਡੇ ਆਉਣ ਵਾਲੇ ਸਮੇਂ ਵਿੱਚ ਸਾਨੂੰ ਉਹਨਾਂ ਦਾ ਫਲ ਭੁਗਤਣਾ ਪਏਗਾ। ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਸਾਰੇ ਸੰਸਾਰ ਦਾ ਭਲਾ ਕਰਦੇ ਹੋਏ ਅੱਗੇ ਚੱਲਦੇ ਜਾ ਰਹੇ ਨੇ। ਭਾਈ ਮਰਦਾਨਾ ਜੀ ਤੇ ਭਾਈ ਬਾਲਾ ਜੀ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਪਿੱਛੇ ਚੱਲਦੇ ਜਾ ਰਹੇ ਨੇ। ਗੁਰੂ ਸਾਹਿਬ ਇੱਕ ਥਾਂ ਤੇ ਪਹੁੰਚੇ। ਉਹ ਇੱਕ ਗਰੀਬ ਸਿੱਖ ਦਾ ਘਰ ਹੈ। ਉਹ ਸਿੱਖ ਗੁਰੂ ਸਾਹਿਬ ਦਾ ਪ੍ਰੇਮੀ ਸੀ। ਉਹ ਸਿੱਖ ਕਹਿਣ ਲੱਗਿਆ, ਮਹਾਰਾਜ, ਮੇਰੀ ਕੱਖਾਂ ਦੀ ਕੁੱਲੀ ਹੈ। ਮਹਾਰਾਜ, ਇਹ ਤੁਹਾਡੇ ਰਹਿਣ ਲਾਇਕ ਨਹੀਂ ਹੈ, ਪਰ ਮੇਰੀ ਦਿਲੋਂ ਇੱਛਾ ਹੈ ਕਿ ਤੁਸੀਂ ਕੁਝ ਦਿਨ ਇੱਥੇ ਰਹੋ। ਗੁਰੂ ਸਾਹਿਬ ਨੇ ਉਸ ਸਿੱਖ ਦੀ ਬੇਨਤੀ ਨੂੰ ਪ੍ਰਵਾਨ ਕੀਤਾ। ਉਦੋਂ ਸਰਦੀਆਂ ਦੇ ਦਿਨ ਚੱਲ ਰਹੇ ਸਨ। ਸਿੱਖ ਨੇ ਆਪਣੀ ਪਤਨੀ ਨਾਲ ਗੱਲ ਕੀਤੀ ਕਿ ਅਸੀਂ ਗੁਰੂ ਸਾਹਿਬ ਨੂੰ ਆਪਣੇ ਘਰ ਤੋਂ ਬਾਹਰ ਨਹੀਂ ਠਹਿਰਾ ਸਕਦੇ। ਜੇ ਗੁਰੂ ਸਾਹਿਬ ਨੂੰ ਠਹਿਰਾਣਾ ਹੈ ਤਾਂ ਅਸੀਂ ਉਹਨਾਂ ਨੂੰ ਇਸ ਕੁੱਲੀ ਵਿੱਚ ਠਹਿਰਾ ਸਕਦੇ ਹਾਂ।
ਉਸ ਗਰੀਬ ਸਿੱਖ ਨੇ ਆਪਣਾ ਸਾਰਾ ਸਮਾਨ ਉਸ ਕੁੱਲੀ ਵਿੱਚੋਂ ਬਾਹਰ ਕੱਢ ਲਿਆ ਤੇ ਗੁਰੂ ਸਾਹਿਬ ਲਈ ਬੜਾ ਸੋਹਣਾ ਆਸਣ ਉਸ ਕੁੱਲੀ 'ਚ ਵਿਛਾ ਦਿੱਤਾ। ਉਸ ਨੇ ਆਪਣਾ, ਆਪਣੀ ਪਤਨੀ ਦਾ ਤੇ ਆਪਣੇ ਬੱਚਿਆਂ ਦਾ ਆਸਣ ਘਰ ਤੋਂ ਬਾਹਰ ਲਾ ਲਿਆ। ਰਾਤ ਪਈ ਤੇ ਸਭ ਆਪਣੇ ਆਸਣਾਂ ਤੇ ਟਿਕ ਗਏ। ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੀ ਕੁਝ ਹੋਰ ਹੀ ਖੇਡ ਸੀ। ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਆਪਣੇ ਸਿੱਖ ਨੂੰ ਪਰਖਣਾ ਚਾਹੁੰਦੇ ਸੀ। ਉਸ ਦਿਨ ਰਾਤ ਨੂੰ ਥੋੜ੍ਹਾ ਥੋੜ੍ਹਾ ਮੀਂਹ ਪੈਣਾ ਸ਼ੁਰੂ ਹੋ ਗਿਆ। ਉਸ ਸਿੱਖ ਦੀ ਅੱਖ ਖੁੱਲ੍ਹੀ ਤੇ ਉਸਨੇ ਦੇਖਿਆ ਕਿਤੇ ਮੇਰੀ ਕੱਖਾਂ ਦੀ ਛੰਨ ਚੋਣ ਨਾ ਲੱਗ ਪਏ, ਤੇ ਜੇ ਚੋ ਗਈ ਤਾਂ ਗੁਰੂ ਸਾਹਿਬ ਨੂੰ ਦਿੱਕਤ ਹੋਏਗੀ। ਉਸਨੇ ਆਪਣੇ ਪਰਿਵਾਰ ਨੂੰ ਉਠਾਇਆ। ਉਹਨਾਂ ਨੇ ਜਿਹੜੇ ਬਿਸਤਰੇ ਆਪਣੇ ਥੱਲੇ ਲਿੱਤੇ ਹੋਏ ਸੀ, ਉਹ ਸਾਰੇ ਬਿਸਤਰੇ ਛੰਨ ਤੇ ਪਾ ਦਿੱਤੇ ਤਾਂ ਕਿ ਗੁਰੂ ਸਾਹਿਬ ਆਰਾਮ ਨਾਲ ਸੋ ਸਕਣ। ਉਹ ਸੋਚ ਰਿਹਾ ਸੀ ਕਿਤੇ ਇਹ ਕੱਖਾਂ ਦੀ ਛੰਨ ਚੋਏ ਨਾ। ਸਰਦੀ ਦੇ ਦਿਨ ਸੀ, ਉਹ ਸਾਰਾ ਪਰਿਵਾਰ ਮੀਂਹ ਵਿੱਚ ਬਾਹਰ ਹੀ ਬੈਠਾ ਰਿਹਾ। ਉਸ ਸਿੱਖ ਨੇ ਇਸ ਦਾ ਪਤਾ ਗੁਰੂ ਸਾਹਿਬ ਨੂੰ ਨਹੀਂ ਲੱਗਣ ਦਿੱਤਾ। ਸਵੇਰ ਹੋਈ ਤਾਂ ਮੀਂਹ ਰੁਕ ਗਿਆ ਤੇ ਕੜਾਕੇ ਦੀ ਧੁੱਪ ਨਿਕਲ ਆਈ। ਉਦੋਂ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਦੀਵਾਨ ਸਜਾਇਆ ਤੇ ਸੰਗਤਾਂ ਨੇੜਿਓਂ ਦੂਰੋਂ ਆਉਣ ਲੱਗ ਪਈਆਂ। ਪਰਿਵਾਰ ਵਾਲਿਆਂ ਤੇ ਸੰਗਤਾਂ ਨੇ ਮਿਲ ਕੇ ਪ੍ਰਸ਼ਾਦਾ ਪਾਣੀ ਤਿਆਰ ਕੀਤਾ। ਦੁਪਹਿਰ ਵੇਲੇ ਦੀਵਾਨ ਦੀ ਸਮਾਪਤੀ ਹੋਈ ਤਾਂ ਗੁਰੂ ਸਾਹਿਬ ਨੇ ਇੱਕ ਸਿੱਖ ਨੂੰ ਹੁਕਮ ਦਿੱਤਾ, ਜਾਓ ਲੰਗਰ ਵਿੱਚ ਜਾਓ ਤੇ ਇੱਕ ਬਲਦੀ ਲੱਕੜ ਲੈ ਕੇ ਆਓ। ਉਹ ਸਿੱਖ ਭੱਜ ਕੇ ਬਲਦੀ ਲੱਕੜ ਲੈ ਕੇ ਆਇਆ। ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਉਸ ਸਿੱਖ ਨੂੰ ਕਹਿਣ ਲੱਗੇ, ਤੇਰਾ ਵੀ ਜਿਹੜਾ ਜ਼ਰੂਰੀ ਸਮਾਨ ਹੈ ਉਹ ਕੁੱਲੀ ਵਿੱਚੋਂ ਬਾਹਰ ਕੱਢ ਲੈ। ਗੁਰੂ ਸਾਹਿਬ ਕਹਿਣ ਲੱਗੇ, ਅਸੀਂ ਜਾਣ ਤੋਂ ਪਹਿਲਾਂ ਤੇਰੀ ਕੁੱਲੀ ਨੂੰ ਅੱਗ ਲਾ ਕੇ ਜਾਣਾ ਹੈ। ਜਦੋਂ ਗੁਰੂ ਸਾਹਿਬ ਦੀ ਇਹ ਗੱਲ ਉੱਥੇ ਖੜ੍ਹੇ ਕੁਝ ਲੋਕਾਂ ਨੇ ਸੁਣੀ ਤਾਂ ਉਹ ਗਰੀਬ ਸਿੱਖ ਦਾ ਮਜ਼ਾਕ ਉਡਾਉਣ ਲੱਗੇ। ਉਹ ਕਹਿਣ ਲੱਗੇ, ਹੋਰ ਕਰ ਲੈ ਇਹਨਾਂ ਸਾਧੂ ਸੰਤਾਂ ਦੀ ਸੇਵਾ, ਤੈਨੂੰ ਅੱਜ ਪਤਾ ਲੱਗੇਗਾ ਕਿ ਇਹਨਾਂ ਸਾਧੂ ਸੰਤਾਂ ਦੀ ਸੇਵਾ ਕਰਕੇ ਤੈਨੂੰ ਕੀ ਫਲ ਮਿਲੇਗਾ। ਇੱਕ ਤਾਂ ਤੂੰ ਇਹਨਾਂ ਦੀ ਸੇਵਾ ਕਰਦਾ ਰਿਹਾ ਤੇ ਹੁਣ ਜਾਣ ਤੋਂ ਪਹਿਲਾਂ ਇਹ ਤੇਰੀ ਕੁੱਲੀ ਨੂੰ ਅੱਗ ਲਾ ਕੇ ਚੱਲੇ ਨੇ। ਗੁਰੂ ਸਾਹਿਬ ਫਿਰ ਉਸ ਗਰੀਬ ਸਿੱਖ ਨੂੰ ਕਹਿਣ ਲੱਗੇ, ਤੇਰੀ ਕੁੱਲੀ ਵਿੱਚ ਜੋ ਵੀ ਜ਼ਰੂਰੀ ਸਮਾਨ ਹੈ ਉਹ ਬਾਹਰ ਕੱਢ ਲੈ, ਅਸੀਂ ਇਸ ਕੁੱਲੀ ਨੂੰ ਅੱਗ ਲਾ ਕੇ ਚਲੇ ਜਾਣਾ ਹੈ। ਸਿੱਖ ਕਹਿਣ ਲੱਗਾ, ਗੁਰੂ ਸਾਹਿਬ, ਮੇਰੇ ਵਾਸਤੇ ਸਭ ਤੋਂ ਵੱਧ ਕੀਮਤੀ ਤੁਹਾਡਾ ਨਾਮ ਹੈ ਤੇ ਉਹ ਮੇਰੇ ਹਿਰਦੇ ਵਿੱਚ ਵਸਿਆ ਹੋਇਆ ਹੈ। ਉਦੋਂ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਭਾਈ ਮਰਦਾਨਾ ਜੀ ਨੂੰ ਹੁਕਮ ਕੀਤਾ ਕਿ ਜਾਓ, ਬਲਦੀ ਲੱਕੜ ਲੈ ਕੇ ਜਾਓ ਤੇ ਇਹਦੀ ਕੁੱਲੀ ਨੂੰ ਅੱਗ ਲਾ ਦਿਓ। ਵੇਖਦਿਆਂ ਵੇਖਦਿਆਂ ਹੀ ਅੱਗ ਨੇ ਸਾਰੀ ਕੁੱਲੀ ਨੂੰ ਆਪਣੇ ਚਪੇਟ ਵਿੱਚ ਲੈ ਲਿਆ। ਸਾਰਾ ਘਰ ਜਲ ਗਿਆ, ਸੜ ਗਿਆ। ਪਰਿਵਾਰ ਆਪਣੇ ਘਰ ਨੂੰ ਸੜਦਾ ਹੋਇਆ ਦੇਖ ਰਿਹਾ ਸੀ। ਤਾਂ ਗੁਰੂ ਸਾਹਿਬ ਸਿੱਖ ਨੂੰ ਪੁੱਛਣ ਲੱਗੇ, ਕੀ ਤੂੰ ਪੁੱਛਣਾ ਨਹੀਂ ਚਾਹੁੰਦਾ ਕਿ ਅਸੀਂ ਤੇਰਾ ਘਰ ਕਿਉਂ ਸਾੜਿਆ? ਉਹ ਸਿੱਖ ਕਹਿਣ ਲੱਗਿਆ, ਮਹਾਰਾਜ, ਜੋ ਵੀ ਮੈਨੂੰ ਜ਼ਿੰਦਗੀ ਵਿੱਚ ਮਿਲਿਆ ਹੈ ਉਹ ਆਪ ਜੀ ਨੇ ਦਿੱਤਾ ਹੈ ਤੇ ਜੋ ਵੀ ਕੁਝ ਮੇਰਾ ਹੈ ਉਹ ਆਪ ਦਾ ਹੀ ਹੈ। ਗੁਰੂ ਸਾਹਿਬ ਉਹਦੇ ਬਚਨ ਸੁਣ ਕੇ ਬੜੇ ਪ੍ਰਸੰਨ ਹੋਏ। ਗੁਰੂ ਸਾਹਿਬ ਉੱਥੋਂ ਦੀ ਅੱਗੇ ਚੱਲ ਪਏ।
ਜਾਣ ਤੋਂ ਬਾਅਦ ਪਰਿਵਾਰ ਨੇ ਸੜੀ ਹੋਈ ਰਾਖ ਇਕੱਠੀ ਕੀਤੀ। ਰਾਖ ਨੂੰ ਇਕੱਠੇ ਕਰਦੇ ਕਰਦੇ ਉਹਨਾਂ ਨੂੰ ਇੱਕ ਸੋਨੇ ਦੀ ਗਾਗਰ ਮਿਲੀ। ਉਹ ਸੋਨੇ ਦੀ ਗਾਗਰ ਦੇਖ ਕੇ ਉਹ ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ ਕਹਿਣ ਲੱਗੇ। ਕਈ ਵਾਰੀ ਅਸੀਂ ਕਹਿੰਦੇ ਹਾਂ ਕਿ ਸਾਡੇ ਨਾਲ ਬੁਰਾ ਹੋਇਆ, ਸਾਡੇ ਨਾਲ ਮਾੜਾ ਹੋਇਆ। ਜੇ ਆਪ ਚੰਗੇ ਕਰਮ ਕਰ ਰਹੇ ਹੋ, ਗੁਰਮਤਿ ਦੇ ਰਾਹ ਤੇ ਹੋ, ਗੁਰੂ ਸਾਹਿਬ ਦੀ ਦੱਸੀ ਹੋਈ ਮਰਿਆਦਾ ਅਨੁਸਾਰ ਜੀਵਨ ਜੀ ਰਹੇ ਹੋ ਤੇ ਗੁਰੂ ਸਾਹਿਬ ਦੇ ਹੁਕਮਾਂ ਤੇ ਚੱਲ ਰਹੇ ਹੋ, ਤਾਂ ਜੋ ਵੀ ਤੁਹਾਡੇ ਨਾਲ ਹੋ ਰਿਹਾ ਹੈ ਉਹ ਸਹੀ ਹੈ, ਉਹ ਠੀਕ ਹੈ। ਆਉਣ ਵਾਲੇ ਸਮੇਂ ਵਿੱਚ ਤੁਹਾਨੂੰ ਆਪੇ ਹੀ ਪਤਾ ਚੱਲ ਜਾਏਗਾ ਕਿ ਮੇਰੇ ਨਾਲ ਜੋ ਵੀ ਹੋਇਆ ਉਹ ਭਲਾ ਹੋਇਆ। ਉਸ ਗਰੀਬ ਕੋਲ ਕੁਝ ਵੀ ਨਹੀਂ ਸੀ, ਇੱਕ ਛੋਟੀ ਜਿਹੀ ਕੁੱਲੀ ਸੀ, ਜਿਸ ਦੀ ਕੁੱਲੀ ਨੂੰ ਅੱਗ ਲੱਗ ਗਈ, ਉਹਦੇ ਕੋਲ ਕੁਝ ਨਹੀਂ ਬਚਿਆ। ਪਰ ਉਸ ਸਿੱਖ ਵਿੱਚ ਭਗਤੀ ਸੀ, ਸ਼ਰਧਾ ਸੀ, ਗੁਰੂ ਵਾਸਤੇ ਪਿਆਰ ਸੀ, ਉਸ ਦਾ ਗੁਰੂ ਸਾਹਿਬ ਤੇ ਵਿਸ਼ਵਾਸ ਸੀ। ਉਸਨੇ ਕਿਹਾ, ਜੋ ਵੀ ਹੈ ਉਹ ਤੁਸੀਂ ਦਿੱਤਾ ਹੈ ਤੇ ਜੋ ਵੀ ਹੈ ਉਹ ਤੁਹਾਡਾ ਹੀ ਹੈ। ਉਸ ਨੂੰ ਬੜੀ ਕੀਮਤੀ ਸੋਨੇ ਦੀ ਗਾਗਰ ਮਿਲੀ। ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਉਹਨਾਂ ਦੇ ਘਰ ਭਰ ਦਿੰਦੇ ਨੇ ਜਿਹੜੇ ਸੱਚੇ ਰਾਹ ਤੇ ਚੱਲਦੇ ਨੇ, ਜਿਹੜੇ ਗੁਰੂ ਸਾਹਿਬ ਦੇ ਹੁਕਮ ਤੇ ਪਹਿਰਾ ਦਿੰਦੇ ਨੇ। ਜੇ ਤੁਸੀਂ ਚੰਗੇ ਕਰਮ ਕਰਦੇ ਹੋ, ਜੇ ਤੁਹਾਡੇ ਨਾਲ ਬੁਰਾ ਹੋ ਰਿਹਾ ਹੈ ਤਾਂ ਘਬਰਾਓ ਨਾ, ਕਿਉਂਕਿ ਕਈ ਵਾਰੀ ਗੁਰੂ ਸਾਹਿਬ ਪਰਖ ਕਰਦੇ ਨੇ ਤੇ ਕਈ ਵਾਰੀ ਸਾਡੇ ਪਿਛਲੇ ਜਨਮਾਂ ਦੇ ਕਰਮ ਮਾੜੇ ਹੁੰਦੇ ਨੇ, ਜਿਨ੍ਹਾਂ ਦੀ ਮੈਲ ਧੋਣ ਵਾਸਤੇ ਨਾਮ ਜਪਣਾ ਪੈਂਦਾ ਹੈ। ਇਹ ਕੰਮ ਕਰਨ ਵਾਸਤੇ ਕੁਝ ਸਮਾਂ ਲੱਗਦਾ ਹੈ, ਇਸ ਲਈ ਸਬਰ ਸਾਡੇ ਵਿੱਚ ਬਹੁਤ ਜ਼ਰੂਰੀ ਹੈ। ਜੇ ਸਬਰ ਕਰਾਂਗੇ ਤਾਂ ਹੀ ਫਲ ਮਿੱਠਾ ਹੋ ਕੇ ਮਿਲੇਗਾ। ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ।